ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਪਾਰਕ ਸੁਪਰ ਸਪੈਸ਼ਲਿਟੀ ਹਸਪੀਟਲ ਜਿਹੜਾ ਕ੍ਰਿਸ਼ਨਾ ਦਾ ਸੀਗਾ, ਇੱਥੇ ਪਹਿਲਾਂ ਕ੍ਰਿਸ਼ਨਾ ਦੇ ਨਾਮ ਤੇ ਚੱਲਦਾ ਸੀ, ਉਹ ਪਾਰਕ ਚੇਨ ਨੇ ਇਹ ਇਹਨੂੰ ਅਡਾਪਟ ਕੀਤਾ ਹੋਇਆ। ਇਹਦੇ ਵਿੱਚ ਹਰ ਸੁਪਰ ਸਪੈਸ਼ਲਿਟੀ ਦਾ ਅਵੇਲੇਬਿਲਟੀ ਹੈਗੀ ਹੈ। ਹਰ ਟਾਈਪ ਦਾ ਇਲਾਜ ਜਿਹੜਾ ਇੱਥੇ ਚੱਲਦਾ ਹੈ। ਕਾਰਡੀਓਲੋਜਿਸਟ ਜਿਹੜੇ ਹੈਗੇ ਆ, ਡਾਕਟਰ ਮੋਦੀ ਇੱਥੇ ਹੈਗੇ ਨੇ, ਜਿਹੜੇ ਕਿ ਇੰਡੀਆ ਦੇ ਇੱਕ ਜਾਂ ਦੋ ਡਾਕਟਰਾਂ ਦੇ ਵਿੱਚੋਂ ਹੈਗੇ ਨੇ। ਹਰ ਪ੍ਰੋਸੀਜਰ ਜਿਹੜਾ ਕਾਰਡੀਅਕ ਦਾ ਇੱਥੇ ਹੋ ਰਿਹਾ ਹੈ। ਹੁਣ ਇਹਨਾਂ ਨੇ ਜਸਟ ਇੱਕ ਰੋਟਾ ਕੀਤਾ ਹੈ, ਉਹਦੇ ਬਾਰੇ ਤੁਹਾਨੂੰ ਇਹ ਐਕਸਪਲੇਨ ਕਰਨਗੇ। ਇਹ ਇੱਕੋ ਇੱਕ ਜਿਹੜਾ ਮਤਲਬ ਹਸਪੀਟਲ ਐਸਾ ਹੈ ਜਿਹਦੇ ਵਿੱਚ ਕਾਰਡੀਅਕ ਦੀ ਹਰ ਸਮੱਸਿਆ ਹਰ ਸਮੱਸਿਆ ਦਾ ਜਿਹੜਾ ਹੱਲ ਹੈ ਇਹ ਕਰਕੇ ਦੇਣਗੇ। ਓਵਰ ਟੂ ਡਾਕਟਰ ਮੋਦੀ ਸਾਹਿਬ, ਤੁਹਾਨੂੰ ਇਹਦੇ ਬਾਰੇ ਐਕਸਪਲੇਨ ਕਰਨਗੇ।
ਸਰ, ਤੁਸੀਂ ਇੱਧਰ ਆ ਜਾਓ।
ਅ, ਸਭ ਨੂੰ ਨਮਸਕਾਰ। ਮੈਂ ਰੋਹਿਤ ਮੋਦੀ, ਡਾਕਟਰ ਰੋਹਿਤ ਮੋਦੀ। ਮੈਂ ਸੀਨੀਅਰ ਡਾਇਰੈਕਟਰ ਹਾਂ ਇੱਥੇ ਕਾਰਡੀਓਵਾਸਕੂਲਰ ਸਾਇੰਸਿਸ ਦਾ, ਕ੍ਰਿਸ਼ਨਾ ਹਸਪੀਟਲ ਪਾਰਕ ਗਰੁੱਪ ਤੇ ਨੇ ਜਿਹੜਾ ਐਕਵਾਇਰ ਕੀਤਾ। ਅ, ਮੈਂ ਇਹ ਦੱਸਣਾ ਚਾਹਾਂਗਾ ਕਿ ਜਿਹੜੀ ਇੱਥੇ ਇੰਟਰਵੈਂਸ਼ਨਲ ਫੈਸਿਲਿਟੀ ਅਸੀਂ ਅ, ਲਗਾਈ ਹੈ, ਉਹ ਅ, ਨਾ ਕੇਵਲ ਅਸੀਂ ਅਸੀਂ ਪੰਜਾਬ ਦੀ ਗੱਲ ਕਰੀਏ, ਬਹੁਤ ਪਿੱਛੇ ਰਹਿ ਜਾਂਦਾ ਹੈ। ਅਸੀਂ ਅ, ਅਸੀਂ ਬੜੇ ਗਰਵ ਨਾਲ ਕਹਿ ਸਕਦੇ ਹਾਂ ਕਿ ਅਸੀਂ ਪੂਰੇ ਇੰਡੀਆ ਦੇ ਵਿੱਚ ਜਿਹੜੀਆਂ ਨਵੀਂ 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 ਨਵੀਆਂ ਅ, ਜਿਹੜੀਆਂ ਅ, ਔਜ਼ਾਰ ਆਉਂਦੇ ਆ, ਨਏ ਨਏ ਇਨਸਟਰੂਮੈਂਟਸ ਆਉਂਦੇ ਆ, ਉਹ ਸਾਰੇ ਇੱਥੇ ਇੰਸਟਾਲ ਕੀਤੇ ਆ। ਕੱਲ ਹੀ ਅਸੀਂ ਇੱਕ ਪੇਸ਼ੈਂਟ ਸੀ ਜਿਹਦੀ ਨਾੜੀ ਬਿਲਕੁਲ ਪੱਥਰ ਦੀ ਤਰ੍ਹਾਂ ਸੀ, ਕੈਲਸੀਫਾਈਡ ਸੀ। ਉਹਦੇ ਉਹਨੂੰ ਮੈਂ ਕਰਨ ਕਰਨ ਲੱਗਾ ਤੇ ਉਹ ਉਹ ਲਈ ਸੀ, ਮਰੀਜ਼ ਵੀ ਚਾਹੁੰਦਾ ਸੀ ਮੈਂ ਬਾਈਪਾਸ ਸਰਜਰੀ ਨਾ ਕਰਵਾਵਾਂ, ਕਿਉਂਕਿ ਉਹਦੀ ਪਹਿਲੇ ਵੀ ਐਂਜੀਓਪਲਾਸਟੀ ਹੋ ਚੁੱਕੀ ਸੀ ਤੇ ਉਹਦੇ ਵਿੱਚ ਮਰੀਜ਼ ਦੀ ਜਿਹੜੀ ਨਾੜੀ ਕਾਫੀ ਕੈਲਸੀਫਾਈਡ ਸੀ। ਕੈਲਸੀਫਾਈਡ ਮਤਲਬ ਬੋਨ ਦੀ ਤਰ੍ਹਾਂ, ਨਾੜੀ ਬੋਨ ਦੀ ਤਰ੍ਹਾਂ ਹੋ ਜਾਂਦੀ ਹੈ। ਮੈਂ ਬਲੂਨ ਦੇ ਨਾਲ ਕੋਸ਼ਿਸ਼ ਕੀਤੀ, ਬਲੂਨ ਸਾਡੇ ਤਿੰਨ ਜਾਂ ਚਾਰ ਬਲੂਨ ਵਿੱਚੇ ਹੀ ਫੁੱਟ ਜਾਂਦੇ ਆ। ਜਦੋਂ ਕੈਲਸ਼ੀਅਮ ਜ਼ਿਆਦਾ ਹੁੰਦਾ ਹੈ, ਬਲੂਨ ਫੁੱਲਣ ਦੀ ਬਜਾਏ ਅ, ਉਹ ਐਕਸਪਲੋਡ ਕਰ ਜਾਂਦਾ ਹੈ। ਉਹਨੂੰ ਫੁੱਟ ਗਏ ਉੱਥੇ, ਤਿੰਨ ਚਾਰ ਬਲੂਨ ਫੁੱਟ ਗਏ। ਮੈਨੂੰ ਸਮਝ ਆ ਗਈ ਕਿ ਇਹ ਜਿਹੜਾ ਹੈ ਨਾੜੀ ਬਹੁਤ ਸਖਤ ਹੈ। ਫਿਰ ਅਸੀਂ ਉਹਨੂੰ ਅ- ਅਸੀਂ ਉਹਨੂੰ ਇਮੇਜਿੰਗ ਦੇ ਨਾਲ ਦੇਖਦੇ ਹਾਂ। ਸਾਡੇ ਕੋਲ ਇਮੇਜਿੰਗ, ਜਿੱਦਾਂ ਅਸੀਂ ਸੀਟੀ ਸਕੈਨ ਕਰਦੇ ਹਾਂ ਜਾਂ ਅ, ਅ, ਉਹ ਅਲਟਰਾਸਾਊਂਡ ਕਰਦੇ ਹਾਂ, ਉਸ ਤਰ੍ਹਾਂ ਸਾਡੇ ਕੋਲ ਨਵੇਂ ਔਜ਼ਾਰ ਹੈ, ਉਹਨਾਂ ਨੂੰ ਇਮੇਜਿੰਗ ਕਹਿੰਦੇ ਆ, ਇਮੇਜਿੰਗ ਇਨ ਕੋਰੋਨਰੀ ਆਰਟਰੀ। ਅਸੀਂ ਵੈਸਲ ਵਾਲ ਦੀ ਸਟਰਕਚਰ ਦੇਖ ਸਕਦੇ ਹਾਂ। ਜਿਸ ਤਰ੍ਹਾਂ ਅਸੀਂ ਅਲਟਰਾਸਾਊਂਡ ਦੇ ਨਾਲ ਆਪਣਾ ਲਿਵਰ ਦੇਖਦੇ ਹਾਂ, ਗਾਲ ਬਲੈਡਰ ਦੇਖਦੇ ਹਾਂ, ਉਸ ਤਰ੍ਹਾਂ ਸਾਡਾ ਜਿਹੜਾ ਕੈਥੇਟਰ ਹੈ ਉਹ ਕੋਰੋਨਰੀ 'ਚ ਚਲਾ ਜਾਂਦਾ ਹੈ। ਕੋਰੋਨਰੀ 'ਚ ਜਾ ਕੇ ਉਹਦਾ ਉਹਦਾ ਅਲਟਰਾਸਾਊਂਡ ਐਗਜ਼ਾਮੀਨੇਸ਼ਨ ਹੁੰਦਾ ਹੈ। ਉਹਨੂੰ ਕਹਿੰਦੇ ਆ ਇੰਟਰਾਵਾਸਕੂਲਰ ਅਲਟਰਾਸਾਊਂਡ। ਉਹ ਵੈਸਲ ਦੇ ਵਿੱਚ ਜਾ ਕੇ ਅਲਟਰਾਸਾਊਂਡ ਕਰਦਾ ਹੈ। ਉਹਦੇ 'ਚ ਸਾਨੂੰ ਪਤਾ ਚੱਲਦਾ ਹੈ ਇਹਦੀ ਕੈਲਸ਼ੀਅਮ ਦੀ ਮਾਤਰਾ ਕਿੰਨੀ ਹੈ। ਉਹਦੇ ਹਿਸਾਬ ਨਾਲ ਅਗਲਾ ਟ੍ਰੀਟਮੈਂਟ ਤੈਅ ਹੁੰਦਾ ਹੈ।
ਅਹ ਇਸੇ ਤਰ੍ਹਾਂ ਇੱਕ ਇੱਕ ਅ, ਔਜ਼ਾਰ ਹੁੰਦਾ ਹੈ ਇਮੇਜਿੰਗ ਦਾ, O C T। ਉਹ ਜਿੱਦਾਂ ਅਸੀਂ C T scan ਕਰਦੇ ਹਾਂ, ਜਿੱਦਾਂ ਅਸੀਂ ਰੇਡੀਓਲੋਜੀ ਦੇ ਵਿੱਚ C T scan ਕਰਦੇ ਹਾਂ, ਉਸ ਤਰ੍ਹਾਂ ਇੰਟਰਾ ਕੋਰੋਨਰੀ ਅਗਰ ਅਸੀਂ ਉਹ ਜੇ ਕੈਥੇਟਰ ਪਾ ਕੇ ਉਹਨੂੰ ਦੇਖੀਏ, ਉਹਨੂੰ ਕਹਿੰਦੇ ਆ O C T। ਤੇ ਇਹਨਾਂ ਇਮੇਜਿੰਗ ਟੈਕਨੀਕਸ ਦੇ ਨਾਲ ਸਾਨੂੰ ਪਤਾ ਲ- ਅੰਦਾਜ਼ਾ ਹੋ ਜਾਂਦਾ ਹੈ ਕਿ ਇਸ ਮਰੀਜ਼ ਦੇ ਵਿੱਚ ਕਿੰਨਾ ਕੈਲਸ਼ੀਅਮ ਹੈ, ਇਹ ਨਾੜੀਆਂ ਦੇ ਵਿੱਚ ਕਿੰਨਾ ਕੈਲਸ਼ੀਅਮ ਹੈ। ਫਿਰ ਉਹਨੂੰ ਇਹ ਸਭ ਆਧੁਨਿਕ ਤਰੀਕੇ ਹੈ ਉਹਨੂੰ ਦੇਖਣ ਦੇ। ਫਿਰ ਅਸੀਂ ਉਹਨੂੰ ਅਹ, ਅਹ, ਜਿੱਦਾਂ ਪਹਿਲਾਂ ਮੈਂ ਦੱਸਿਆ ਬਲੂਨ ਦੇ ਨਾਲ ਕੋ- ਫਿਰ ਵੀ ਟਰਾਈ ਕੀਤਾ, ਸਾਨੂੰ ਇਮੇਜਿੰਗ 'ਚ ਪਤਾ ਵੈਸੇ ਲੱਗ ਜਾਂਦਾ ਹੈ ਕਿ ਬਲੂਨ ਨਾਲ ਗੱਲ ਬਣਨੀ ਨਹੀਂ। ਫਿਰ ਅਸੀਂ ਉਹਨੂੰ ਅਹ, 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 ਅੱਜ ਕੱਲ ਕਈ ਮੋਡੈਲਿਟੀਜ਼ ਕੈਲਸ਼ੀਅਮ ਨੂੰ ਤੋੜਨ ਦੀਆਂ ਹਨ, ਲੇਕਿਨ ਜਦੋਂ ਲੀਜ਼ਨ ਕ੍ਰਾਸ ਨਹੀਂ ਹੁੰਦੀ, ਜਿੱਦਾਂ ਅਸੀਂ ਵਾਇਰ ਕ੍ਰਾਸ ਕਰਦੇ ਆ, ਉਸ ਤੋਂ ਬਾਅਦ ਜੇ ਸਾਡਾ ਔਜ਼ਾਰ ਕ੍ਰਾਸ ਨਹੀਂ ਕਰੇਗਾ ਤਾਂ ਉਹਨੂੰ ਅਸੀਂ ਕਦੀ ਐਂਜੀਓਪਲਾਸਟੀ ਨੂੰ ਕੰਪਲੀਟ ਨਹੀਂ ਕਰ ਸਕਦੇ, ਸਾਨੂੰ ਵਿੱਚੇ ਛੱਡਣੀ ਪੈਂਦੀ ਹੈ। ਉਹਦੇ ਵਾਸਤੇ ਜਿਹੜਾ ਔਜ਼ਾਰ ਹੈ ਉਹ ਹੈ ਉਹ ਹੈ ਉਹ ਰੋਟਾ ਅਬਲੇਟਰ, ਠੀਕ ਹੈ। ਰੋਟਾਬਲੇਟਰ ਇੱਕ ਬਰ ਹੁੰਦੀ ਹੈ, ਉਹ ਬਰ ਕੈਥੇਟਰ ਦੇ ਨਾਲ ਜੁੜੀ ਹੁੰਦੀ ਹੈ, ਉਹ ਕੋਰੋਨਰੀ ਆਰਟਰੀ ਵਿੱਚ ਚਲੀ ਜਾਂਦੀ ਹੈ ਤੇ ਸਪਿਨ ਕਰਦੀ ਹੈ। ਐਦਾਂ ਜਦੋਂ ਤੁਸੀਂ ਸੁਣੋਗੇ ਤਾਂ ਉਹ ਦਿੰਦੀ ਜ਼ੂ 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 ਦੀ ਆਵਾਜ਼ ਦਿੰਦੀ ਹੈ, ਪੂਰੀ ਰੋਟੇਟ ਕਰਦੀ ਹੈ। ਉਹ ਰੋਟੇਟ ਕਰਕੇ ਜਿਸ ਤਰ੍ਹਾਂ ਅਸੀਂ ਤੁਸੀਂ ਦੇਖਿਆ ਹੋਣਾ ਹੈ, ਜਿੱਦਾਂ ਅਸੀਂ ਪਲੰਬਰ ਨੂੰ ਵੀ ਕਿਸੇ ਦੇਖਿਆ ਹੋਣਾ ਜਿੱਦਾਂ ਡਰਿਲ ਕਰਦਾ ਹੈ ਸਾਡੇ, ਅਹ, ਦੇਖਿਆ ਤੁਸੀਂ ਸਖਤ ਸਖਤ ਦੀਵਾਰ ਦੇ ਵਿੱਚ ਵੀ ਇੱਕ ਡਰਿਲ ਕਰਦੇ ਜਦੋਂ ਉਹ ਘੁੰਮਦਾ ਹੈ, when the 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 shaft rotates, it creates hole even in in cement, even in concrete, right? ਤੋ ਇਸੇ ਤਰ੍ਹਾਂ ਇਹ ਜਿਹੜੇ ਹੈ ਜਦੋਂ ਰੋਟਾਬਲੇਟਰ ਸਾਡੀ ਨਾੜੀ ਦੇ ਵਿੱਚ ਘੁੰਮਦੀ ਹੈ, ਉਹ ਸਨ ਉਹ ਜਿਹੜਾ ਹੈ ਜਿੱਥੇ ਜਿੱਥੇ ਪੱਥਰ ਹੁੰਦਾ ਹੈ ਉਹਨੂੰ ਅਹ, ਇੱਕ ਅਹ, ਇੱਕ ਰਸਤਾ ਬਣਾ ਜਾਂਦੀ ਹੈ। ਜਦੋਂ ਉਹ ਰਸਤਾ ਬਣ ਜਾਂਦਾ ਹੈ, ਉਸ ਤੋਂ ਬਾਅਦ ਬੜੀ ਆਸਾਨੀ ਨਾਲ ਅਸੀਂ ਸਟੈਂਟ ਜਿਹੜਾ ਹੈ ਉਹਦੇ ਵਿੱਚ ਡਿਪਲੋਏ ਕਰ ਸਕਦੇ ਹਾਂ। ਅਹ, ਨਾ ਕੇਵਲ ਰੋਟਾਬਲੇਟਰ ਪਰ ਕੈਲਸੀਫਾਈਡ ਲੀਜ਼ਨਸ ਵਾਸਤੇ ਸਾਡੇ ਕੋਲ ਹੋਰ ਔਜ਼ਾਰ ਵੀ ਹੈਗੇ ਆ, ਜਿਵੇਂ ਕਿ ਲੇਜ਼ਰ ਹੈ। ਅਸੀਂ ਲੇਜ਼ਰ ਲੇਜ਼ਰ ਤੱਕ ਸਾਡੇ ਕੋਲ ਇੱਥੇ ਅਵੇਲੇਬਲ ਹੈ। ਜੇ ਜੇ ਅਹ, ਸਾਡਾ ਰੋਟਾਬਲੇਟਰ ਇੱਕ ਥੋੜਾ ਸਸਤਾ ਤਰੀਕਾ ਹੈ, ਜੇ ਰੋਟਾਬਲੇਟਰ ਨਾਲ ਨਾ ਆਰਾਮ ਆਵੇ ਤਾਂ ਲੇਜ਼ਰ ਵੀ ਦਾ ਪ੍ਰਯੋਗ ਵੀ ਕੀਤਾ ਜਾ ਸਕਦਾ ਹੈ। ਇਸੇ ਤਰ੍ਹਾਂ ਇੰਟਰਾਵਾਸਕੂਲਰ ਲਿਥੋਟ੍ਰਿਪਸੀ ਇੱਕ ਟ੍ਰੀਟਮੈਂਟ ਹੈ ਜਿਹਦੇ ਵਿੱਚ ਬਲੂਨ ਬੇਸਡ ਹੈ। ਉਹਦੇ ਵਿੱਚ ਬਲੂਨ ਦੇ ਵਿੱਚ ਜਿਸ ਤਰ੍ਹਾਂ ਅਸੀਂ ਕਿਡਨੀ ਦੇ ਸਟੋਨ ਤੋੜਦੇ ਹਾਂ, ਉਸ ਤਰ੍ਹਾਂ ਅਹ, ਉੱਥੇ ਜਿਹੜਾ ਹੈ ਸਟੋਨ ਜਿਹੜੇ ਹੈ ਉਹ ਅਸੀਂ ਜਿਹੜਾ ਇੱਥੇ ਹਾਰਡ ਕੈਲਸ਼ੀਅਮ ਨੂੰ ਕ੍ਰੈਕ ਕਰ ਸਕਦੇ ਹਾਂ। ਜਦੋਂ ਅਸੀਂ ਕੈਲਸ਼ੀਅਮ ਨੂੰ ਕ੍ਰੈਕ ਕਰ ਦਿੰਦੇ ਹਾਂ, ਉਸ ਤੋਂ ਬਾਅਦ ਸਟੈਂਟ ਜਿਹੜਾ ਹੈ ਚੰਗੀ ਤਰ੍ਹਾਂ ਐਕਸਪੈਂਡ ਹੋ ਜਾਂਦਾ ਹੈ ਤੇ ਅਸੀਂ ਐਂਜੀਓਪਲਾਸਟੀ, ਜੋ ਪ੍ਰਕਿਰਿਆ ਐਂਜੀਓਪਲਾਸਟੀ ਨਾਰਮਲ ਐਂਜੀਓਪਲਾਸਟੀ ਨਾਲ ਨਹੀਂ ਹੋ ਸਕਦੀ, ਉਹ ਅਸੀਂ ਕਰਦੇ ਹਾਂ। ਤੇ ਇਹਨਾਂ ਤੋਂ ਇਲਾਵਾ ਜਿਹੜਾ ਅਸੀਂ ਕੱਲ ਕੇਸ ਕੀਤਾ ਰੋਟਾਬਲੇਟਰ ਦਾ, ਇਹ ਇੱਕ ਕੈਲਸੀਫਾਈਡ ਲੀਜ਼ਨਸ ਦੇ ਕੀਤਾ ਪਲਾਸਟੀ ਦਾ ਸਾਧਨ ਹੈ। ਜਿਹੜੀ ਅਸੀਂ ਇਮੇਜਿੰਗ ਕਰਦੇ ਹਾਂ ਉਹ ਇੱਕ ਪ੍ਰੀਸੀਜਨ ਐਂਜੀਓਪਲਾਸਟੀ ਹੈ। ਪ੍ਰੀਸੀਜਨ ਐਂਜੀਓਪਲਾਸਟੀ ਐਂਜੀਓਪਲਾਸਟੀ ਸਭ ਸਭ ਲੋਕ ਕਰਦੇ ਆ, ਪਰ ਪ੍ਰੀਸੀਜਨ ਐਂਜੀਓਪਲਾਸਟੀ ਦਾ ਮਤਲਬ ਹੈ ਕਿ ਉਹਦੇ ਉਹਦੇ ਰਿਜ਼ਲਟਸ ਵੀ ਚੰਗੇ ਆਣ।
ਜਿਸ ਤਰ੍ਹਾਂ ਤੁਸੀਂ ਅਹ, ਸੁਣਿਆ ਹੋਣਾ ਹੈ ਕਿ ਇੱਕ ਕਿਸੇ ਨੇ ਸਟੈਂਟ ਪਵਾਇਆ ਸੀ, ਸਟੈਂਟ ਪਵਾਉਣ ਤੋਂ ਬਾਅਦ ਉਹਨੂੰ ਤਿੰਨ ਸਾਲ ਬਾਅਦ ਫੇਰ ਜ਼ਰੂਰਤ ਪੈ ਗਈ, ਜਾਂ ਕਿਸੇ ਨੂੰ ਸੁਣਿਆ ਹੋਣਾ ਕਿ ਸਟੈਂਟ ਪਾਉਣ ਤੋਂ ਬਾਅਦ ਹਾਰਟ ਅਟੈਕ ਆ ਗਿਆ। ਇਹ ਸਾਰੀਆਂ ਚੀਜ਼ਾਂ ਕੰਪਲਿਕੇਸ਼ਨਸ ਹੈ, ਸਟੈਂਟਸ ਦੀਆਂ ਕੰਪਲਿਕੇਸ਼ਨਸ ਹੈ, ਜਿਹੜੀਆਂ ਕਿ ਜੇ ਅਸੀਂ ਰੂਟੀਨ ਵਿੱਚ ਐਂਜੀਓਪਲਾਸਟੀ ਕਰਦੇ ਹਾਂ, ਨੇਕਡ ਆਈ ਦੇ ਨਾਲ, ਐਂਜੀਓਗ੍ਰਾਫੀ ਦੇ ਨਾਲ ਐਂਜੀਓਪਲਾਸਟੀ ਕਰਦੇ ਹਾਂ, ਉਹਦੇ ਵਿੱਚ ਇਹਦੀ ਇਹਦੀ ਦਰ ਜ਼ਿਆਦਾ ਹੁੰਦੀ ਹੈ। ਜੇ ਉਹੀ ਕੰਮ ਅਸੀਂ ਇਮੇਜਿੰਗ ਦੇ ਨਾਲ ਕਰਦੇ ਹਾਂ ਜਾਂ ਜ- ਜਦੋਂ ਆਪਣਾ ਬੈੱਡ ਚੰਗੀ ਤਰ੍ਹਾਂ ਪ੍ਰਿਪੇਅਰ ਕਰਦੇ ਹਾਂ ਰੋਟਾਬਲੇਟਰ ਨਾਲ, ਆਈਵੀਐਲ ਨਾਲ ਜਾਂ ਲੇਜ਼ਰ ਦੇ ਨਾਲ, ਉਸ ਤੋਂ ਬਾਅਦ ਜਿਹੜੀ ਐਂਜੀਓਪਲਾਸਟੀ ਕੀਤੀ ਹੁੰਦੀ ਹੈ, ਉਹ ਜ਼ਿਆਦਾ ਸਟੀਕ ਹੁੰਦੀ ਹੈ, ਉਹ ਜ਼ਿਆਦਾ ਲੰਬੇ ਸਮੇਂ ਲਈ ਚੱਲਦੀ ਹੈ ਔਰ ਉਹਦੀਆਂ ਕੰਪਲਿਕ ਲੌਂਗ ਟਰਮ ਕੰਪਲਿਕੇਸ਼ਨਸ ਘੱਟ ਹੁੰਦੀਆਂ ਹਨ। ਇਹਨੂੰ ਕਹਿੰਦੇ ਆ ਪ੍ਰੀਸੀਜਨ ਐਂਜੀਓਪਲਾਸਟੀ। ਤੇ ਅਸੀਂ ਇੱਥੇ ਜਿਹੜੇ ਸਾਡੇ ਕੋਲ ਔਜ਼ਾਰ ਹੈ, ਜਿਹੜੇ ਸਾਡੇ ਕੋਲ ਇਨਸਟਰੂਮੈਂਟਸ ਹੈ, ਉਹਨਾਂ ਨਾਲ ਅਸੀਂ ਇੱਕ ਪ੍ਰੀਸੀਜਨ ਐਂਜੀਓਪਲਾਸਟੀ ਕਰ ਰਹੇ ਹਾਂ। ਇਹ ਫਾਇਦਾ ਹੈ ਇੰਨੀ ਇੰਨੀ ਜਿਹੜੀ ਅਸੀਂ ਅਹ, ਜਿਹੜੀ ਅਹ, ਕੀਤੀ ਹੈ ਇੱਥੇ ਇਨਸਟਰੂਮੈਂਟਸ ਵਾਸਤੇ ਜੋ ਵੀ ਕੀਤਾ ਹੈ ਉਹਦੇ ਵਾਸਤੇ। ਔਰ ਬਹੁਤ ਸਾਰੇ ਇਹ- ਇਹ ਇਹ ਵੀ ਇਸ ਗੱਲ ਨੂੰ ਦੱਸ ਦਵਾਂ ਕਿ ਇਸ ਰੀਜਨ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਹੈ, ਕੋਈ ਯੂਜ਼ ਕਰ ਹੀ ਨਹੀਂ ਰਿਹਾ। ਅਸੀਂ ਬੜੇ ਅਹ, ਹਿਸਾ- ਅਹ, ਇੱਥੇ ਇਹ ਕੰਮ ਕਰਨ ਵਾਸਤੇ ਲੋਕਾਂ ਨੂੰ ਦਿੱਲੀ ਦਿੱਲੀ ਜਾਣਾ ਪੈਂਦਾ ਹੈ, ਲੇਕਿਨ ਅਹ, ਇਹ ਤੁਹਾਡਾ ਹੀ ਜ਼ਿੰਮੇਵਾਰੀ ਹੈ ਇੱਥੇ ਲੋਕਾਂ ਨੂੰ ਅਵੇਅਰ ਕਰਨਾ। ਇਹ ਸਾਰੀ ਫੈਸਿਲਿਟੀਆਂ ਇੱਥੇ ਅਵੇਲੇਬਲ ਹੈ ਔਰ ਬੜੀ ਸਰਲਤਾ ਦੇ ਨਾਲ ਕੀਤੀ ਜਾਂਦੀ ਹੈ, ਨਿਪੁੰਨਤਾ ਦੇ ਨਾਲ ਕੀਤੀ ਜਾਂਦੀ ਹੈ। ਐਕਸਪੀਰੀਅੰਸਡ ਹਾਂ। ਅਹ ਸਾਡੇ ਜਿਹੜੇ ਕੇਸ ਕੀਤੇ ਹੋਏ ਨਾ ਕੇਵਲ ਇੱਥੇ, ਦੇਸ਼ ਵਿਦੇਸ਼ ਦੇ ਵਿੱਚ ਜਾਂਦੇ ਆ। ਮੈਂ ਅਮਰੀਕਾ ਦੇ ਵਿੱਚ, ਯੂਰਪ ਦੇ ਵਿੱਚ, ਜਾਪਾਨ ਦੇ ਵਿੱਚ, ਹੋਰ ਕਈ ਕੰਟਰੀਆਂ ਦੇ ਵਿੱਚ, ਮੈਂ ਤੁਸੀਂ ਸ਼ਾਇਦ ਕੰਟਰੀ ਦਾ ਨਾਮ ਨਹੀਂ ਲੈ ਸਕਦੇ, ਜੇ ਹਰ ਕੰਟਰੀ ਦੇ ਵਿੱਚ ਮੈਂ ਜਾ ਕੇ ਆਪਣੇ ਲੈਕਚਰਸ ਦਿੰਦਾ ਹਾਂ, ਆਪਣੇ ਦੇ- ਆਪਣੇ ਕੀਤੇ ਹੋਏ ਕੇਸਿਸ ਜਿਹੜੇ ਹੈ ਉਹ ਜਾ ਕੇ ਉਹਨਾਂ ਨੂੰ ਦੱਸਦਾ ਵਾਂ, ਐਪਰੀਸ਼ੀਏਟ ਹੁੰਦੇ ਆ। ਤੇ ਮੈਨੂੰ ਕੇਸ ਕਰਨ ਵਾਸਤੇ ਆਪਣੇ ਵੱਲੋਂ ਅਪਲਾਈ ਨਹੀਂ ਕਰਨਾ ਪੈਂਦਾ, ਰਾਦਰ ਹੁਣ ਮੈਨੂੰ ਆਪਣੇ ਆਪ ਬੁਲਾਵਾ ਆਉਂਦਾ ਹੈ। ਅਮਰੀਕਾ ਤੋਂ ਪਿੱਛੇ ਬੁਲਾਵਾ ਆਇਆ ਸੀ, ਮੈਂ ਗਿਆ ਸੀ ਉੱਥੇ ਆਪਣੇ ਲੈਕਚਰ ਦੇ ਕੇ। ਤੇ ਅਸੀਂ ਅਮਰੀਕਾ ਪੜ੍ਹਨ ਨਹੀਂ ਜਾਂਦੇ, ਅਸੀਂ ਅਮਰੀਕਾ ਪੜ੍ਹਾਉਣ ਜਾਂਦੇ ਹਾਂ। ਹੁਣ ਇੰਡੀਆ ਤਰੱਕੀ ਕਰ ਗਿਆ, ਹੁਣ ਲੋਕ ਇੰਡੀਆ ਤੋਂ ਅਮਰੀਕਾ ਦੇ ਲੋਕ ਵੀ ਸਿੱਖਣ ਲਈ ਟੀਚਰ ਇੰਡੀਆ ਤੋਂ ਜਾਂਦੇ ਆ। ਅਸੀਂ ਟੀਚਰ ਬਣ ਕੇ ਇੰਡੀਆ ਤੋਂ ਅਮਰੀਕਾ ਜਾਂਦੇ ਆ, ਉੱਥੇ ਟੀਚ ਕਰਦੇ ਆ, ਉੱਥੇ ਪੜ੍ਹਾਉਂਦੇ ਆ, ਕਿਉਂਕਿ ਅਸੀਂ ਚੰਗਾ ਕੰਮ ਇੱਥੇ ਕਰ ਰਹੇ ਹਾਂ, ਉਹੀ ਅਸੀਂ ਅੱਗੇ ਟਰਾਂਸਮਿਟ ਕਰ ਸਕਦੇ ਹਾਂ। ਉਹਨਾਂ ਵੱਡੇ ਵੱਡੇ ਜਿਹੜੇ ਅਹ, ਅਮਰੀਕਾ ਦੇ ਕਾਰਡੀਓਲੋਜਿਸਟ ਆ, ਉਹਨਾਂ ਨੂੰ ਇਹ ਗੱਲ ਪਸੰਦ ਆਉਂਦੀ ਹੈ, ਤਾਂ ਹੀ ਸਾਨੂੰ ਬੁਲਾਵਾ ਆਉਂਦਾ ਹੈ। ਤੇ ਮੇਰਾ ਸਮ ਅਪ ਕਰਨ ਵਾਸਤੇ ਕਿ ਸਾਡੇ ਕੋਲ ਅਹ, ਬਹੁਤ ਸਾਰੀ ਫੈਸਿਲਿਟੀਆਂ ਐਸੀਆਂ ਹੈ ਜੋ ਨੈਸ਼ਨਲ, ਇੰਟਰਨੈਸ਼ਨਲ ਲੈਵਲ ਦੀਆਂ ਹੈਗੀਆਂ ਵਾ। ਲੋਕਾਂ ਨੂੰ ਸਿਰਫ ਅਵੇਅਰ ਕਰਾਉਣ ਦੀ ਜ਼ਰੂਰਤ ਹੈ ਤੇ ਇਹਨੂੰ ਵਰਤੋਂ ਦੀ ਜ਼ਰੂਰਤ ਹੈ। ਅਸੀਂ ਅਹ, ਲੋਕਾਂ ਦੇ ਨਾਲ ਆ, ਉਹਨਾਂ ਦੀ ਕਾਸਟ ਫੈਕਟਰ ਦਾ ਵੀ ਧਿਆਨ ਰੱਖਦੇ ਆ ਇੱਥੇ। ਜਿੱਦਾਂ ਕੋਈ ਅਹ, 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 ਜ਼ਿਆਦਾ ਕੰਮ ਕਰਨਾ ਹੋਵੇ, ਇਨਸਟਰੂਮੈਂਟਸ ਜ਼ਿਆਦਾ ਯੂਜ਼ ਕਰਨੇ ਹੋਣ, ਦਿੱਲੀ ਜਾਓਗੇ ਤੁਸੀਂ, ਉਹੀ ਖਰਚਾ ਦਸ ਲੱਖ ਦਾ ਆਏਗਾ। ਇੱਥੇ ਉਹੀ ਖਰਚਾ ਬਹੁਤ ਘੱਟ, ਅਸੀਂ ਮਿਨੀਮਲ ਰੇਟ 'ਚ ਕਰ ਦਿੰਦੇ ਆ। ਕਈ ਗਰੀਬ ਮਰੀਜ਼ਾਂ ਦੇ ਅਸੀਂ ਫ੍ਰੀ 'ਚ ਵੀ ਕਰ ਦਿੰਦੇ ਆ।
ਤੇ ਇਸ ਤਰ੍ਹਾਂ ਕਰਕੇ ਅਸੀਂ ਜਿਹੜਾ ਹੈ ਆਪਣਾ ਇੱਥੇ ਇਸ ਤਰ੍ਹਾਂ ਦਾ ਸਟੇਜ ਤਿਆਰ ਕੀਤਾ ਹੋਇਆ ਹੈ।
ਸਰ, ਅਸੀਂ ਹੈਲਥ ਕਾਰਡ
ਹੈਲਥ ਕਾਰਡ ਸਾਡੇ ਕੋਲ ਸਾਰੇ ਹੈਗੇ ਆ, all panels are there, even Ayushman ਸਾਡੇ ਪੈਨਲ ਤੇ ਹੈ, ਆਯੁਸ਼ਮਾਨ ਪੈਨਲ ਤੇ ਹੈ, E C H S ਹੈ, ਰੇਲਵੇਜ਼ ਹੈ, ਹੁਣ C G H S ਵੀ ਸਟਾਰਟ ਹੋ ਗਿਆ ਹੈ ਸਾਡੇ ਤੇ। ਪਲੱਸ ਜਿੰਨੇ ਵੀ T P A, ਜਿਹੜੇ ਪ੍ਰਾਈਵੇਟ T P As ਹੈਗੇ ਆ, ਉਹ ਸਾਰੇ ਅਵੇਲੇਬਲ ਤੇ ਪੈਨਲ ਸਾਡੇ ਕੋਲ ਆਲਮੋਸਟ ਸਾਰੇ ਇੰਡੀਆ ਜਿੰਨੇ ਵੀ ਅਵੇਲੇਬਲ ਪੈਨਲਸ ਹੈਗੇ ਆ, ਸਾਡੇ ਕੋਲ ਹੈ।
ਲੇਟੈਸਟ ਤੁਸੀਂ ਕਹਿ ਰਹੇ ਹੈਗੇ ਹੋ ਵੀ ਜਿਹੜਾ ਆਪਰੇਟ ਕੀਤਾ ਹੈਗਾ ਤੇ ਉਹ ਉਹ ਸਕਸੈਸ ਹੋਇਆ ਸਰ?
ਬਿਲਕੁਲ ਬਿਲਕੁਲ ਸਕਸੈਸ।
ਕਿੰਨੀ ਏਜ ਸੀਗੀ ਉਹਦੀ?
ਉਹ ਅਹ, ਕੀ ਚੀਜ਼?
ਪੇਸ਼ੈਂਟ ਦੀ ਏਜ ਕਿੰਨੀ ਸੀਗੀ ਤੇ ਕਿਸ ਤਰ੍ਹਾਂ ਦੇ ਉਹਦੇ ਹਾਲਾਤ ਹੈ?
ਹਾਂ, ਪੇਸ਼ੈਂਟ ਕਾਫੀ ਓਲਡ ਏਜ ਦਾ ਸੀਗਾ, ਅਰਾਊਂਡ ਅੱਸੀ ਅੱਸੀ ਦੇ ਲੱਗ ਛਾਗੇ, ਅਠੱਤਰ ਅਠੱਤਰ ਅੱਸੀ ਸਾਲ ਦਾ। ਅਹ, ਮੈਂ ਪੇਸ਼ੈਂਟ ਦਾ ਨਾਮ ਰਿਵੀਲ ਨਹੀਂ ਕਰਾਂਗਾ, ਉਹ ਦੱਸ- ਅਹ, ਹੁੰਦਾ ਹੈ, ਮੈਨੂੰ ਪਰਮਿਟ।
ਕਿਸ ਤਰ੍ਹਾਂ ਦੇ ਹਾਲਾਤ ਹੈ ਉਹਦੇ?
ਉਹ ਬਹੁਤ ਵਧੀਆ, ਹੁਣ ਡਿਸਚਾਰਜ ਹੋ ਗਿਆ, ਅੱਜ ਡਿਸਚਾਰਜ ਕਰ ਰਹੇ ਹਾਂ ਪੇਸ਼ੈਂਟ।
ਕਾਸਟ ਕਿੰਨੀ ਕੁ ਹੋਣੀ ਹੈ ਜੀ?
ਕਾਸਟ ਦੇ ਵਿੱਚ ਅਹ, ਉਹੀ ਮੈਂ ਤੁਹਾਨੂੰ ਦੱਸਿਆ ਸੀਗਾ ਬਈ ਜੇ ਤੁਸੀਂ ਦਿੱਲੀ ਵਰਗੇ ਸ਼ਹਿਰ 'ਚ ਜਾਓਗੇ, ਇਹਦਾ ਰੋਟਾਬਲੇਟਰ ਇੱਕ ਜੇ ਅਸੀਂ ਕਰਦੇ ਆ ਜਾਂ ਆਈਵੀਐਲ ਕਰਦੇ ਆ ਜਾਂ ਕੁਝ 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 ਵੀ ਕੈਲਸ਼ੀਅਮ ਤੋੜਨ ਵਾਲੀ ਮੋਡੀਫਿਕੇਸ਼ਨ ਕਰਦੇ ਆ, ਤੁਹਾਡਾ ਖਰਚਾ ਜਿਹੜਾ ਬਿੱਲ ਹੈ ਦਸ ਪੰਦਰਾਂ ਲੱਖ ਤੱਕ ਪਹੁੰਚ ਜਾਂਦਾ ਹੈ। ਅਸੀਂ ਬੜੀ ਸਰਲਤਾ ਦੇ ਨਾਲ ਇਸ ਮਰੀਜ਼ ਤੋਂ ਅਸੀਂ ਬਹੁਤ ਹੀ ਘੱਟ ਪੈਸੇ ਲਏ, ਡੇਢ ਲੱਖ ਦੇ ਵਿੱਚ ਅਸੀਂ ਅਹ, ਉਹ ਕਰ ਦਿੱਤਾ। ਪਲੱਸ ਐਂਜੀਓਪਲਾਸਟੀ ਚਾਰਜੇਸ ਅਸੀਂ ਲੈਂਦੇ ਆ, ਐਂਡ ਕਾਫੀ ਗਰੀਬ ਮਰੀਜ਼ ਸੀ, ਉਹਨੂੰ ਅਸੀਂ ਉਹ ਐਂਜੀਓਪਲਾਸਟੀ ਚਾਰਜੇਸ ਵੀ ਅਹ, ਨਹੀਂ ਲਗਾਏ ਸਿਰਫ ਉਹਦੇ ਵਿੱਚ, ਕਿਉਂਕਿ ਉਹ ਮੈਨੂੰ ਬੜੀ ਅਹ, ਬੜੀ ਰਿਕੁਐਸਟ ਦੇ ਨਾਲ, ਮਿੰਨਤਾਂ ਦੇ ਨਾਲ ਉਹਨੇ ਮੈਨੂੰ ਕਿਹਾ ਕਿ ਇਹ ਕਰਨਾ ਹੈ ਤੇ ਮੈਂ ਉਹਨੂੰ ਅਹ, ਕਰਕੇ ਦਿੱਤਾ।
ਇਹ ਡਾਕਟਰ ਸਾਹਿਬ, ਕਿੰਨੇ ਹਸਪੀਟਲ ਬਣ ਚੁੱਕੇ ਹੁਣ ਤੱਕ ਤੁਹਾਡੀ ਜਿਹੜੀ ਲੋੜ ਹੈ?
ਇਹ ਸੋਲਾਂ ਹਸਪੀਟਲ ਜਿਹੜੇ ਆ ਉਹ ਕੰਪਲੀਟ ਹੈ, ਚਾਰ ਅੱਗੇ ਪਾਈਪਲਾਈਨ ਚ ਹੋ ਰਹੇ। ਟੋਟਲ ਵੀਹ ਹਸਪੀਟਲ ਜਿਹੜੇ ਹੈਗੇ ਆ ਇਸ ਚੇਨ ਦੇ ਜਿਹੜੇ ਹੈਗੇ ਆ, S end of the year ਉਹ ਅਪਲਾਈ ਕਰਨਗੇ। ਔਰ ਹਰ ਮਤਲਬ ਜੇ ਆਪਾਂ ਸੁਪਰ ਸਪੈਸ਼ਲਟੀ ਕਰੀਏ ਤਾਂ ਐਵਰੀਵੇਅਰ ਹਰੇਕ ਹਸਪੀਟਲ ਦੇ ਵਿੱਚ ਉਹ ਮੌਜੂਦ ਹੈਗੀ ਤੇ ਤੁਹਾਨੂੰ ਬਾਹਰ ਨਹੀਂ ਜਾਣਾ ਪੈਂਦਾ।
Okay, thank you.